ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਦੀ। ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਕੀ ਕੁਝ ਨਵਾਂ ਅਤੇ ਲੇਟੈਸਟ ਅਪਡੇਟ ਆਈ ਹੈ ਜਾਂ ਪੰਜਾਬੀ ਇੰਡਸਟਰੀ ਫਿਲਹਾਲ ਕੀ ਕਹਿੰਦੀ ਹੈ, ਇਸ ਤੇ ਨਜ਼ਰ ਮਾਰਾਂਗੇ। ਸੋ ਉਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਨਵਾਂ ਅਤੇ ਤਾਜ਼ਾ ਕੀ ਕੁਝ ਅਪਡੇਟ ਹੋਇਆ ਹੈ, ਉਸ ਤੇ ਵੀ ਨਜ਼ਰ ਮਾਰਾਂਗੇ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਏਪੀ ਢਿੱਲੋਂ ਦੀ। ਤਾਂ ਏਪੀ ਢਿੱਲੋਂ ਫਿਲਹਾਲ ਆਪਣੇ ਲਾਈਵ ਕਨਸਰਟਸ ਨੂੰ ਲੈ ਕੇ, ਲਾਈਵ ਸ਼ੋਜ਼ ਨੂੰ ਲੈ ਕੇ ਬਿਜ਼ੀ ਨੇ ਤੇ back to back social media ਦੇ ਉੱਤੇ ਟ੍ਰੈਂਡ ਕਰ ਰਹੇ ਨੇ ਤੇ Viral ਹੋ ਰਹੇ ਨੇ। ਇਸੇ ਦੇ ਵਿਚਕਾਰ ਇਹ ਜ਼ਰੂਰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਹਲੇ ਏਪੀ ਢਿੱਲੋਂ ਦੇ ਅਹਿਮਦਾਬਾਦ ਸ਼ੋਅ ਦੀ ਰੀਚ ਜਾਂ ਹਾਈਪ ਘਟੀ ਨਹੀਂ ਸੀ, ਤਾਂ ਦੂਜੇ ਪਾਸੇ ਏਪੀ ਢਿੱਲੋਂ ਨੇ ਆਪਣੇ ਦਿੱਲੀ ਕਨਸਰਟ ਕਰਕੇ ਹਰ ਕਿਸੇ ਦੇ ਦਿਲ ਦੇ ਉੱਤੇ ਰਾਜ ਕੀਤਾ ਹੈ, ਹਰ ਕਿਸੇ ਨੂੰ ਆਪਣਾ ਦੀਵਾਨਾ ਬਣਾਇਆ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਏਪੀ ਢਿੱਲੋਂ ਫਿਲਹਾਲ ਦਿੱਲੀ ਦੇ ਕਨਸਰਟ ਕਰਕੇ ਸੁਰਖੀਆਂ ਬਟੋਰ ਰਹੇ ਨੇ। ਕਾਰਨ ਇਹ ਹੈ ਕਿਉਂਕਿ ਇਸ ਕਨਸਰਟ ਦੇ ਵਿੱਚ ਇਕੱਲੇ ਏਪੀ ਢਿੱਲੋਂ ਨੇ ਦਿੱਲੀ ਵਾਲੇ ਲੋਕਾਂ ਦਾ ਦਿਲ ਨਹੀਂ ਜਿੱਤਿਆ, ਸਗੋਂ ਇਸ ਦੇ ਨਾਲ ਹੀ ਅਲਾਪ ਸਿਕੰਦਰ, ਬੱਬੂ ਮਾਨ, ਹਰ ਕਿਸੇ ਨੇ ਆਪਣਾ ਦੀਵਾਨਾ ਬਣਾਇਆ। ਸੋ ਇਸ ਕਨਸਰਟ ਦੇ ਵਿੱਚ ਇਕੱਲੀ ਏਪੀ ਢਿੱਲੋਂ ਦੀ ਫੈਨ ਫੋਲੋਇੰਗ ਨਹੀਂ ਸੀ, ਸਗੋਂ ਉਸ ਦੇ ਨਾਲ ਬੱਬੂ ਮਾਨ ਅਤੇ ਨਾਲ ਹੀ ਅਲਾਪ ਸਿਕੰਦਰ ਦੀ ਆਡੀਅੰਸ ਵੀ ਸੀ। ਜਿੱਥੇ ਇੱਕ ਪਾਸੇ ਏਪੀ ਢਿੱਲੋਂ ਨੇ ਆਪਣੇ ਗੀਤਾਂ ਦੇ ਨਾਲ ਹਰ ਕਿਸੇ ਨੂੰ ਦੀਵਾਨਾ ਬਣਾਇਆ, ਤਾਂ ਦੂਜੇ ਪਾਸੇ ਅਲਾਪ ਸਿਕੰਦਰ ਨੇ ਆਪਣੇ ਪਿਤਾ ਦੇ ਗਾਣੇ ਗਾ ਕੇ, ਸਰਦੂਲ ਸਿਕੰਦਰ ਦੇ ਗੀਤ ਗਾ ਕੇ ਹਰ ਕਿਸੇ ਨੂੰ ਦੀਵਾਨਾ ਬਣਾਇਆ, ਤੇ ਦੂਜੇ ਪਾਸੇ ਬੱਬੂ ਮਾਨ ਬੱਬੂ ਮਾਨ ਨੇ ਆਪਣੇ ਸੁਪਰ ਹਿੱਟ ਗੀਤ ਗਾ ਕੇ ਹਰ ਕਿਸੇ ਦਾ ਦਿਲ ਜ਼ਰੂਰ ਜਿੱਤਿਆ। ਸੋ ਵੇਖਦੇ ਹਾਂ ਏਪੀ ਢਿੱਲੋਂ ਦੇ ਨਾਲ ਅਲਾਪ ਸਿਕੰਦਰ ਅਤੇ ਬੱਬੂ ਮਾਨ ਦੋਵਾਂ ਦੀ ਇਹ ਖੂਬਸੂਰਤ ਕੈਮਿਸਟਰੀ।
ਮਾਣ ਤੋੜ ਗਈ ਏ ਮਾਣ ਮੱਤੀਏ, ਤੂੰ ਸਾਡਾ ਮਾਣ ਤੋੜ ਗਈ ਏ ਮਾਣ ਮੱਤੀਏ, ਸਾਡੀ ਜ਼ਿੰਦਗੀ ਨੂੰ ਚਾਹਤ ਬਣਾ। ਜਿਹੇ ਹਾਸੇ ਨੇ ਤਾਂ ਰੋਕ ਹੀ ਨੀ ਦਿੱਤੇ ਮੈਨੂੰ, ਕਾਹਤੋਂ ਕੀਤਾ ਤੇਰੇ ਨਾਲ ਪਿਆਰ। ਝੂਠੇ ਜਿਹੇ ਹਾਸੇ ਨੇ ਤਾਂ ਰੋਕ ਹੀ ਨੀ ਦਿੱਤੇ ਮੈਨੂੰ, ਕਾਹਤੋਂ ਕੀਤਾ ਤੇਰੇ ਨਾਲ ਪਿਆਰ। ਤੈਨੂੰ ਵੱਡੇ ਸ਼ਿਕਾਰੀਆਂ ਨੇ ਮੋਹ ਲਿਆ, ਵੱਡੇ ਸ਼ਿਕਾਰੀਆਂ ਨੇ ਮੋਹ ਲਿਆ, ਉਹ ਤੈਨੂੰ ਵੱਡੇ ਸ਼ਿਕਾਰੀਆਂ ਨੇ ਮੋਹ ਲਿਆ, ਹਾਏ ਨੇ ਮੋਤੀਆਂ ਦੀ ਚੌਕ ਚ ਜਾ। ਝੂਠੇ ਜਿਹੇ ਹਾਸੇ ਨੇ ਤਾਂ ਦੁੱਖ ਹੀ ਨੇ ਦਿੱਤੇ ਮੈਨੂੰ, ਕਾਹਤੋਂ ਕੀਤਾ ਤੇਰੇ ਨਾਲ ਪਿਆਰ। ਉਹ ਮੈਂ ਕੀ ਦੂਰ ਕਿਤੇ ਆਲ੍ਹਣਾ ਬਣਾ ਕੇ, ਕਾਹਤੋਂ ਕੀਤਾ ਤੇਰੇ ਨਾਲ ਪਿਆਰ। ਮੈਂ ਕੀ ਦੂਰ ਕਿਤੇ ਆਲ੍ਹਣਾ ਬਣਾ ਕੇ, ਕਾਹਤੋਂ ਕੀਤਾ ਤੇਰੇ ਨਾਲ।
ਉਹ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ, ਕਾਹਤੋਂ ਕੀਤਾ ਕਿੰਗ ਨਾਲ ਪਿਆਰ? ਉਹ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। Make some noise for the Lord! Bro, you're amazing. Yo, make some noise for Allah and make some noise for Sidhu Sikandar. Thank you, bro. Thank you, bro.
ਇਸ ਦੇ ਵਿਚਕਾਰ ਜਿੱਥੇ ਇੱਕ ਪਾਸੇ ਦਿਲਜੀਤ ਦੋਸਾਂਝ ਆਪਣੇ ਗੀਤਾਂ ਨੂੰ ਲੈ ਕੇ, ਆਪਣੇ ਫਿਲਮਾਂ ਨੂੰ ਲੈ ਕੇ, ਆਪਣੇ ਲਾਈਵ ਸ਼ੋਜ਼ ਨੂੰ ਲੈ ਕੇ ਜਿੱਥੇ ਇੱਕ ਪਾਸੇ ਹਰ ਕਿਸੇ ਦਾ ਦਿਲ ਜਿੱਤਦੇ ਨੇ, ਤੇ ਦੂਜੇ ਪਾਸੇ ਕੰਟਰੋਵਰਸੀ ਦਾ ਸ਼ਿਕਾਰ ਵੀ ਹੁੰਦੇ ਨੇ। ਸੋ ਇਸੇ ਦੇ ਵਿਚਕਾਰ ਦਿਲਜੀਤ ਦੋਸਾਂਝ ਦੇ ਵੱਲੋਂ ਆਪਣਾ ਨਵਾਂ ਮਿੰਨੀ ਵਲੌਗ ਸਾਂਝਾ ਕੀਤਾ ਗਿਆ। ਹਾਲਾਂਕਿ ਅਕਸਰ ਦਿਲਜੀਤ ਵਲੌਗਿੰਗ ਵੀ ਕਰਦੇ ਹੋਏ ਨਜ਼ਰ ਆਉਂਦੇ ਨੇ, ਜਿੱਥੇ ਉਹ ਨਵੇਂ ਜਾਂਦੇ ਨੇ, ਜਿੱਥੇ ਨਵਾਂ ਕੁਝ ਐਕਸਪੀਰੀਅੰਸ ਕਰਦੇ ਨੇ, ਉੱਥੇ ਹੀ ਦਿਲਜੀਤ ਦੋਸਾਂਝ ਆਪਣਾ ਵਲੌਗ ਬਣਾਉਣ ਦੀ ਤਿਆਰੀ ਵੀ ਕਰ ਲੈਂਦੇ ਨੇ। ਇਸੇ ਦੇ ਵਿਚਕਾਰ ਵਲੌਗਿੰਗ ਦਿਲਜੀਤ ਦੋਸਾਂਝ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਇੱਕ ਹੋਟਲ ਦੇ ਵਿੱਚ ਪਹੁੰਚਦੇ ਨੇ, ਸੋ ਰਾਜੇ ਮਹਾਰਾਜਿਆਂ ਦੀ ਫੀਲ ਲੈਂਦੇ ਹੋਏ ਦਿਲਜੀਤ ਦੋਸਾਂਝ ਨਜ਼ਰ ਆਉਂਦੇ ਨੇ। ਸੋ ਇਸੇ ਦੇ ਵਿਚਕਾਰ ਉਹ ਸਰਦੀਆਂ ਸ਼ੁਰੂ ਹੋਣ ਦੀ ਗੱਲ ਆਖਦੇ ਨੇ, ਸਾਗ, ਮੱਕੀ ਦੀ ਰੋਟੀ, ਲੱਸੀ ਦਾ ਆਨੰਦ ਲੈਂਦੇ ਹੋਏ ਦਿਲਜੀਤ ਵੀ ਨਜ਼ਰ ਆਏ ਵਲੌਗ ਦੇ ਵਿੱਚ। ਇਸ ਦੇ ਨਾਲ ਹੀ ਉਹਨਾਂ ਨੇ ਲਗੇਜ ਕੈਰੀ ਕਰਦੇ ਹੋਏ ਜਿਹੜੇ ਉਹਨਾਂ ਦੀ ਟੀਮਮੇਟਸ ਜਾ ਰਹੇ ਸੀ, ਇਸੇ ਦੇ ਵਿਚਕਾਰ ਉਹਨਾਂ ਨੇ Indigo ਦਾ ਨਾਮ ਵੀ ਲਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ Indigo ਦਾ ਫਿਲਹਾਲ ਮੁੱਦਾ ਜਿਹੜਾ ਹੈ ਉਹ ਪੂਰੇ ਦੇਸ਼ ਦੇ ਵਿੱਚ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਤੇ ਦੂਜੇ ਪਾਸੇ ਦਿਲਜੀਤ ਦੋਸਾਂਝ ਨੇ ਜਿਹੜੇ ਕਰੰਟ ਮੁੱਦੇ ਚੱਲ ਰਹੇ ਨੇ ਉਹਨਾਂ ਨੂੰ ਵੀ ਆਪਣੇ ਵਲੌਗਿੰਗ ਦੇ ਵਿੱਚ ਲਿੱਤਾ ਹੈ ਕਿ ਜਿਵੇਂ ਲੱਗਦਾ ਹੈ ਕਿ Indigo ਏਅਰਲਾਈਨਸ ਦੇ ਸਾਰੇ ਲਗੇਜ ਜਿਹੜੇ ਨੇ ਉਹ ਦਿਲਜੀਤ ਦੋਸਾਂਝ ਦੇ ਵੱਲ ਆ ਗਏ ਨੇ। ਸੋ ਆਪਣੇ ਫਨੀ ਅੰਦਾਜ਼ ਦੇ ਵਿੱਚ ਦਿਲਜੀਤ ਦੋਸਾਂਝ ਨੇ ਜੋ ਮਿਨੀ ਵਲੌਗਿੰਗ ਕੀਤੀ ਹੈ, ਆਓ ਅਸੀਂ ਵੀ ਨਜ਼ਰ ਮਾਰਦੇ ਹਾਂ।
ਆਪਣਾ ਪੰਜਾਬ ਹੋਵੇ, ਜਿਮ ਦਾ ਸਮਾਨ ਹੋਵੇ, ਆਓ ਡੰਬਲ ਡੁੰਬਲ ਲਾਇਆ ਹੋਵੇ। ਪੈਰੀ ਪੈਣਾ ਮਾਤਾ ਜੀ, ਸਤਿ ਸ੍ਰੀ ਅਕਾਲ। ਲੋ ਭਈਆ, दूध में सोडा डालो, ਪਰੌਣੇ ਆ ਗਏ ਨੇ। ਓ wow, what a vintage and the old ਹਵੇਲੀ। आओ कभी हवेली पे। Oh, what a lighting, man, what a lighting. One bed, two bed, three bed, where's my king size bed? Oh wow, king, look at king, Met Gala. यार, ये Indigo वालों ने लगता है सारा लगेज इधर को भेज दिया है। ओ भाई साहब, ये मेरा है। ਆ ਠੀਕ ਹੈ, ਅਸੀਂ ਕੀ ਚੱਕ ਕੇ ਲੈ ਗਏ। ਹਾਏ, ਡੇਲਿਆਂ ਦਾ ਅਚਾਰ ਦੇਖ ਕੇ ਸਾਡਾ ਮੁੰਡਾ ਖੁਸ਼। ਆਲੂ ਮਟਰ ਗਾਜਰਾਂ ਦੀ ਸਬਜ਼ੀ, ਹਾਏ ਆਹ ਤਾਂ ਖੱਟਾ ਲੱਗਦਾ ਮੈਨੂੰ। ਹਾਏ, ਇਹ ਸਿਆਲ ਦਾ ਪਹਿਲਾ ਸਾਗ, ਹਾਏ ਓਏ, ਇਹਨਾਂ ਤਾਂ ਮੈਂ ਘਿਓ ਪਾਵਾਂਗਾ ਨਾ, ਪਾਵਨ ਦਿਓ ਨਾ। ਹਾਏ, ਮੱਕੀ ਦੀ ਰੋਟੀ ਖਾ ਕੇ ਸਾਗ ਧੁੰਨੀਆਂ ਹਰੀਆਂ ਕਰਵਾ ਲਵਾਂਗੇ ਸੋਹਣਿਆ। ਲਾਵੇ ਕਿਸੇ ਸਿਆਣੇ ਨੇ ਸੱਚ ਹੀ ਕਿਹਾ ਕਿ ਜੰਨਤ ਦੇ ਦਰਵਾਜ਼ੇ ਤੇਰੇ ਅੱਗੇ ਕੱਖ ਦੇ ਨਹੀਂ। ਉਹ ਜਾ ਚਲਾ ਜਾ, ਜਾ ਚਲਾ ਜਾ ਮੂਵੀ ਵਾਲਿਆ, ਸ਼ਗਨ ਪਾ ਕੇ ਰੋਟੀ ਖਾਣ ਡਿਆ, ਫ੍ਰੀ ਨਹੀਂ ਛਕਣ ਡੇ। ਲਓ ਜੀ, ਬਟਰ ਮਿਲਕ ਆਏ ਹਾਏ, ਆਹਾ। ओ भैये, सेवैयां आ गई हैं। ਤੁਹਾਡੀ ਪਾਣ ਨੂੰ बीच में ਮੱਖੀਆਂ ਵੀ ਭਿਣਪਣਾ ਰਹੀ ਹੈ। ਭਾਜੋ ਭਾਜੋ, ਚੂਸ ਸਟਾਂਗੇ। ਹੁਣ ਚੇਤੇ ਕਹਿੰਦੇ ਅਰਜਨ ਤੋਂ ਉਤਲੀ ਗੱਲਬਾਤ ਚੱਕੀ ਫਿਰਦਾ ਚੋਬਰ। ए सुनहरी, हाँ काले भुवक्कड़ बोल, जल्दी बोल। ए Diljit ने मशीन मंगा ली, हमें मार देगा। अरे मैं तो छिप जाऊंगी, कोने में छिप जाऊंगी, ऐसी करती हूँ दूसरे घर में चली जाती हूँ, वहां कोई नहीं आएगा। आओ नहीं सहेलियों, सब चले जाए, Diljit ने मशीन मंगा ली है, हाथ नहीं आऊंगी। ए भैया, आग में जल रहा हूँ, सुनहरी मेरा फुद्दू काट गई है भैया, किसी सुनहरी पे यकीन मत करना।
ਫਿਲਹਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਗੀਤ ਟ੍ਰੈਂਡ ਕਰ ਰਿਹਾ ਹੈ ਜੋ ਚਾਹ ਨੂੰ ਲੈ ਕੇ ਹੈ। ਸੋ ਇਸ ਗੀਤ ਨੂੰ ਆਵਾਜ਼ ਦਿੱਤੀ ਹੈ ਗੁਰਲੇਜ਼ ਅਖਤਰ ਨੇ ਤੇ ਜਿੰਦ ਦੋਵਾਂ ਨੇ। ਹਾਲਾਂਕਿ ਜਿੰਦ ਲਗਾਤਾਰ ਪੰਜਾਬੀ ਇੰਡਸਟਰੀ ਦੇ ਮੰਨੇ ਪ੍ਰਮੰਨੇ ਚਿਹਰਿਆਂ ਤੋਂ ਇਸ ਗੀਤ ਦੀ ਪ੍ਰਮੋਸ਼ਨ ਕਰਵਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਗੀਤਾਂ ਦੇ ਨਾਲ ਬਾਕੀ ਸਿੰਗਰਸ ਦਾ ਆਨੰਦ ਮਾਣਦੇ ਹੋਏ ਵੀ ਨਜ਼ਰ ਆ ਰਹੇ ਨੇ। ਫਿਲਹਾਲ ਜਿੰਦ ਦੇ ਵੱਲੋਂ ਮਾਸਟਰ ਸਲੀਮ ਤੇ ਨਾਲ ਹੀ Yuvraj Hans ਇਕੱਠੇ ਜਿਹੜੇ ਨੇ ਉਹ ਇਸ ਵੀਡੀਓ ਦੇ ਵਿੱਚ ਦੇਖੇ ਗਏ ਨੇ। ਤੀਜੇ ਪੇਜੀ ਸ਼ਾਹਕੋਟੀ ਵੀ ਨਜ਼ਰ ਆਏ ਨੇ। ਸੋ ਇਹ ਜ਼ਰੂਰ ਦੱਸ ਦਈਏ ਕਿ ਇਸ ਗੀਤ ਦੇ ਉੱਤੇ ਜਿੱਥੇ ਇੱਕ ਪਾਸੇ ਮਾਸਟਰ ਸਲੀਮ ਨੇ ਆਨੰਦ ਮਾਣਿਆ ਹੈ ਤੇ ਦੂਜੇ ਪਾਸੇ Yuvraj Hans ਨੇ ਵੀ ਇਸ ਗੀਤ ਦੀ ਪ੍ਰਮੋਸ਼ਨ ਕੀਤੀ ਹੈ। ਸੋ ਸਾਰਾ ਨੇ ਇਸ ਗੀਤ ਦੇ ਉੱਤੇ ਕਲਾਬ ਕੀਤਾ ਹੈ। ਦੂਜੇ ਪਾਸੇ ਇਹ ਵੀਡੀਓ ਜਦੋਂ Yuvraj Hans ਦੀ ਪਤਨੀ ਮਾਨਸੀ ਸ਼ਰਮਾ ਦੇ ਸਾਹਮਣੇ ਆਉਂਦੀ ਹੈ ਤਾਂ ਮਾਨਸੀ ਸ਼ਰਮਾ ਇਸ ਵੀਡੀਓ ਦੇ ਉੱਤੇ ਫਨੀ ਕਮੈਂਟ ਕਰਦੀ ਹੋਈ ਵੀ ਨਜ਼ਰ ਆਉਂਦੀ ਹੈ, ਮੈਂ ਤਾਂ ਹੀ ਸੋਚਿਆ ਕਿ ਯੁਵਰਾਜ ਰਾਤ ਨੂੰ ਲੇਟ ਕਿਉਂ ਆਉਂਦੇ ਨੇ। ਸੋ ਇਸ ਵੀਡੀਓ ਨੂੰ ਜਿੱਥੇ ਇੱਕ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਪਸੰਦ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਮਾਨਸੀ ਸ਼ਰਮਾ ਦਾ Yuvraj Hans ਤੇ ਇਹ ਟਿੱਚਰ ਅਤੇ ਟੌਂਟ ਨੂੰ ਵੀ ਜਿਹੜਾ ਢੇਰ ਸਾਰਾ ਪਿਆਰ ਜ਼ਰੂਰ ਮਿਲ ਰਿਹਾ ਹੈ। ਗਿੱਪੀ ਗਰੇਵਾਲ ਅਤੇ Shehnaaz ਗਿੱਲ ਨੇ ਫਿਲਹਾਲ ਆਪਣੀ ਫਿਲਮ ਸਿੰਘ ਵਰਸਸ ਕੌਰ ਦੋ ਦੀ ਸ਼ੂਟਿੰਗ ਪੂਰੀ ਕਰ ਲਈ ਹੈ। ਹਾਲਾਂਕਿ B T S videos ਅਕਸਰ ਗਿੱਪੀ ਅਤੇ Shehnaaz ਦੋਵਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਸ ਦੇ ਵਿਚਕਾਰ ਗਿੱਪੀ ਅਤੇ Shehnaaz ਦੋਵਾਂ ਦੇ ਵੱਲੋਂ ਕਲੈਬ ਕਰਕੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ Shehnaaz ਗਿੱਲ ਡਰਾਈਵ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਨਾਲ ਹੀ ਗਿੱਪੀ ਗਰੇਵਾਲ Shehnaaz ਦੀ ਡਰਾਈਵ ਦਾ ਆਨੰਦ ਮਾਣਦੇ ਹੋਏ ਨਜ਼ਰ ਆਏ ਨੇ। ਜਿੱਥੇ ਇੱਕ ਪਾਸੇ ਗਿੱਪੀ ਨੇ Shehnaaz ਨੂੰ ਗਾਈਡ ਕੀਤਾ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਗੱਡੀ ਚਲਾਵੇ, ਤਾਂ ਦੂਜੇ ਪਾਸੇ Shehnaaz ਗਿੱਲ ਨੇ ਵੀ ਪੂਰੇ ਗਿੱਪੀ ਗਰੇਵਾਲ ਦੀ ਲੀਕ ਦੇ ਉੱਤੇ ਤੁਰ ਕੇ ਗੱਡੀ ਖੂਬ ਭਜਾਈ ਹੈ। ਸੋ ਡਰਦੇ ਹੋਏ ਵਾਹਿਗੁਰੂ ਦਾ ਨਾਮ ਲੈਂਦੇ ਹੋਏ ਗਿੱਪੀ ਗਰੇਵਾਲ ਜਦੋਂ Shehnaaz ਗਿੱਲ ਨੂੰ ਕਹਿੰਦੇ ਨੇ ਕਿ ਹੌਲੀ ਚੱਲ, ਭਰੋਸਾ ਨਹੀਂ ਹੈ ਕਿ ਇਹ ਗੱਡੀ ਕਦੋਂ ਪਲਟ ਜਾਵੇ। ਸੋ ਵੇਖਦੇ ਹਾਂ Shehnaaz ਗਿੱਲ ਨੇ ਇਸ ਉੱਤੇ ਕੀ ਜਵਾਬ ਦਿੱਤਾ ਤੇ ਕੀ ਪਲਟ ਕੇ ਗਿੱਪੀ ਗਰੇਵਾਲ ਨੂੰ ਕੁੜੀਆਂ ਬਾਰੇ ਕਿਹਾ।
ਬੋਨਟ ਤੇ ਬਹਿ ਜਾ। ਉਹ ਉੱਤੇ ਜਾ ਕੇ, ਉਹ ਉੱਤੇ ਜਾ ਕੇ ਹਾਲ ਕਿਉਂ ਕਰ ਰਿਹਾ ਹੈ?
ਅੱਗੇ ਦੇਖ ਹੀ ਨਹੀਂ ਰਿਹਾ ਕੁਛ।
ਦੇਖੋ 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 ਪਿੱਛੇ।
ਪਿੱਛੇ ਵੇਖਿਆ ਮਾੜਾ।
ਏ ਚਲੋ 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 ਚਲੋ।
ਜਾਵਾਂ ਜਾ ਯਾਰ, ਤੁਸੀਂ ਕੀ ਕਰੀ ਜਾਂਦੇ ਹੋ?
ਓਏ
ਸੱਚੀ ਵੱਜ ਜਾਣੀ ਆ।
ਹੁਣ ਕਿੱਧਰ ਨੂੰ? ਐ ਨੂੰ ਮੋੜ, ਉਧਰ ਨੂੰ ਕਿਉਂ ਤੇਰੇ ਘਵਾਈ ਜਾ ਰਹੀ ਆ? ਵੈਰੀ ਗੁੱਡ, ਸ਼ਾਬਾਸ਼। ਇੱਥੇ ਰੋਕ ਲੈ। ਆ ਏਟੀਵੀ ਤੋਂ ਅੱਗੇ ਕਰ ਲਾ।
ਉਹਦਾ ਰੀਜ਼ਨ
ਏਟੀਵੀ ਚ ਮਾਰ ਦੇਂਗੀ।
ਇਹ ਪਿੱਛੇ ਆ ਰਹੇ ਆ,
ਹਾਂ, ਆ ਏਟੀਵੀ ਚ ਪਾ ਕੇ ਖੱਬੇ ਕਰ ਲਾ। Very good, very good, very good, ਸ਼ਾਬਾਸ਼ ਸ਼ਾਬਾਸ਼। ਇੱਥੇ ਲਾ,
ਪਰ ਦੇਖ ਲਓ
ਇੱਧਰ ਦੇਖ ਕਿੱਧਰ। ਹਾਂ, ਹੁਣ ਤਾਂ ਸਹੀ ਆ।
ਨੀ
ਚਲੋ, ਕਹਿੰਦੇ ਅੱਗੇ ਹੀ ਆ ਜਾਓ, ਕੈਮਰਾ ਚੇਂਜ ਕਰਨਾ ਪੈਣਾ। Let's go, let's go, let's go. ਹਾਂ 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 ਹਾਂ। ਆਰਾਮ ਨਾਲ, ਆਰਾਮ ਨਾਲ। ਮੈਨੂੰ ਬਹੁਤ ਡਰ ਲੱਗਦਾ। ਬੈਲਟ ਵੀ ਨਹੀਂ ਲੱਗੀ, ਇਹ ਐਂ ਘੁੰਮ ਜਾਂਦੀਆਂ ਨੇ।
ਤੇ ਘੁੰਮੀ ਜਾਵੇ। ਹੁਣ ਤੁਹਾਨੂੰ ਮੈਂ ਦਿਖਾਉਣਾ ਸੀ ਆਪਣਾ ਟੈਲੈਂਟ, ਟੈਲੈਂਟ ਵੀ ਤਾਂ ਦਿਖਾਉਣਾ ਸੀ।
ਆਈ ਆਈ ਆਈ।
ਕਿਵੇਂ ਲੱਗਾ ਮੇਰਾ talent? You like it?
Yeah, I like it.
Enjoy? ਪਰ ਵਾਓ ਯਾਰ, ਮੰਨਣਾ ਪੈਣਾ ਇਹਨਾਂ ਨੂੰ, ਮੇਰੇ ਨਾਲ ਬੈਠੇ ਆ, ਮੰਨਣਾ ਪੈਣਾ ਯਾਰ ਤੁਹਾਡਾ ਰਿਸਕ ਲਿਆ ਤੁਸੀਂ ਇਹਨਾਂ ਚ ਮਾਰ
ਗੱਡੀ ਵਧੀਆ ਚਲਾਉਂਦੀ ਆ। ਵਾਹਿਗੁਰੂ, ਪਹੁੰਚ ਗਏ। ਉਹ ਅੱਗੇ ਖੜੇ ਆ ਸਾਰੇ ਡਾਇਰੈਕਟਰ ਡਾਕਟਰ, ਮੈਂ ਨਾ ਦੇਈ ਕਿਤੇ।
ਜਾ ਹੌਲੀ ਹੌਲੀ ਦੇਖੀ। ਗਾਇਸ ਸਾਈਡ
ਉੱਥੇ ਤਾਂ ਰੁਕਣੀ ਵੀ ਨਹੀਂ ਕਿਸੇ।
ਕਮਾਵਾ।
ਜੈਜ਼ੀ ਬੀ ਫਿਲਹਾਲ ਸਭ ਤੋਂ ਉੱਚੇ ਲੰਬੇ ਨਿਹੰਗ ਸਿੰਘ ਦੇ ਨਾਲ ਨਜ਼ਰ ਆਏ ਨੇ, ਜਿਨ੍ਹਾਂ ਦਾ ਨਾਮ ਹੈ ਸੁੱਖਾ ਬਾਬਾ ਦਲੇਰ ਸਿੰਘ। ਹਾਲਾਂਕਿ ਸੁੱਖਾ ਬਾਬਾ ਦਲੇਰ ਸਿੰਘ ਦੇ ਨਾਲ ਜੈਜ਼ੀ ਬੀ ਨੇ ਤਸਵੀਰਾਂ ਖਿਚਵਾਈਆਂ ਨੇ, ਵੀਡੀਓਜ਼ ਬਣਾਈਆਂ ਨੇ ਤੇ ਨਾਲ ਹੀ ਖੁੱਲੀ ਗੱਲਬਾਤ ਵੀ ਕੀਤੀ ਹੈ। ਸੋ ਫਿਲਹਾਲ ਇੱਕ ਇਵੈਂਟ ਦੇ ਵਿੱਚ ਜੈਜ਼ੀ ਬੀ ਸੁੱਖਾ ਬਾਬਾ ਦਲੇਰ ਸਿੰਘ ਤੇ ਨਾਲ ਹੀ ਹੋਰ ਕਈ ਨਿਹੰਗ ਸਿੰਘਾਂ ਦੇ ਨਾਲ ਇਕੱਠੇ ਹੁੰਦੇ ਨੇ, ਇਸ ਕਨਸਰਟ ਦੇ ਵਿੱਚ ਇਕੱਠੇ ਹੁੰਦੇ ਨੇ, ਜਿਸ ਦੌਰਾਨ ਉਹ ਦਲੇਰ ਸਿੰਘ ਹੋਰਾਂ ਦੇ ਨਾਲ ਗੱਲਬਾਤ ਕਰਨ ਦਾ ਵੀ ਟਰਾਈ ਕਰਦੇ ਨੇ। ਸੋ ਇਸ ਦੇ ਨਾਲ ਹੀ ਫਨੀ ਵੀਡੀਓ ਜਿਹੜੀ ਜੈਜ਼ੀ ਬੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਸੋ ਜ਼ਰੂਰ ਦੱਸ ਦਈਏ ਕਿ ਉਹ ਨਿਹੰਗ ਸਿੰਘ ਨੇ ਜਿਨ੍ਹਾਂ ਨੇ ਹਜੇ ਤੱਕ ਵਿਆਹ ਨਹੀਂ ਕਰਵਾਇਆ ਤੇ ਜਿਨ੍ਹਾਂ ਨੇ ਵਰਲਡ ਰਿਕਾਰਡ ਜ਼ਰੂਰ ਹਾਸਲ ਕੀਤਾ ਹਾਈਟ ਦੇ ਮਾਮਲੇ ਦੇ ਵਿੱਚ। ਹਾਲਾਂਕਿ ਛੇਵਾਂ ਨਾਮ ਜਿਹੜਾ ਵਰਲਡ ਦੇ ਵਿੱਚ ਸੁੱਖਾ ਬਾਬਾ ਦਲੇਰ ਸਿੰਘ ਦਾ ਆਂਦਾ ਹੈ, ਜਿਨ੍ਹਾਂ ਦੀ ਹਾਈਟ ਜਿਹੜੀ ਹੈ ਸੱਤ ਫੁੱਟ ਪੰਜ ਇੰਚ ਹੈ।
ਵਿਆਹ ਸੀ ਆਪਣੇ ਮਾਸੀ ਦੀ ਪੋਤੀ।
ਲਓ ਜੀ, ਹਾਈਟ ਦੇਖੋ ਬੰਦੇ ਦੀ।
ਮੈਂ ਕਿਹਾ ਜਾਣ ਨਹੀਂ ਦੇਣਾ ਫਿਰ ਸਾਰੇ ਇਕੱਠੇ।
ਸੱਤ ਪੁਆਇੰਟ ਪੰਜ।
ਹਾਂ।
ਹਾਂਜੀ, ਆਪਣੇ ਵਰਗੇ ਦੋ ਨਿਕਲੇ ਨੇ ਵਿੱਚੋਂ। ਹਾਂਜੀ, ਲਓ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਨਹੀਂ, ਜ਼ਰੂਰੀ ਹੈ।
ਇਹਦਾ ਜੱਟ ਕਾਇਮ ਆ।
ਇਸ ਦੇ ਵਿਚਕਾਰ ਲਖਵਿੰਦਰ ਵਡਾਲੀ ਫਿਲਹਾਲ ਦੁਬਈ ਦੇ ਵਿੱਚ ਆਪਣੇ ਲਾਈਵ ਸ਼ੋਅ ਦੇ ਵਿੱਚ ਪਹੁੰਚੇ। ਸੋ ਇਸ ਲਾਈਵ ਸ਼ੋਅ ਦੇ ਵਿੱਚ ਲਖਵਿੰਦਰ ਵਡਾਲੀ ਜਿਹੜੇ ਨੇ ਉਹ ਵਿਵੇਕ ਓਬਰਾਏ ਦੇ ਨਾਲ ਨਜ਼ਰ ਆਏ ਨੇ। ਹਾਲਾਂਕਿ ਲਖਵਿੰਦਰ ਵਡਾਲੀ ਦੀ ਆਵਾਜ਼ ਦਾ ਨਾ ਸਿਰਫ ਇਸ ਦੇਸ਼ ਦੇ ਵਿੱਚ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਹਰ ਕੋਈ ਦੀਵਾਨਾ ਹੈ। ਸੋ ਲਖਵਿੰਦਰ ਵਡਾਲੀ ਦੇ ਇਸ ਕਨਸਰਟ ਨੂੰ ਅਟੈਂਡ ਕਰਨ ਦੇ ਲਈ, ਖਾਸ ਤੌਰ ਤੇ ਉਹਨਾਂ ਦੀ ਆਵਾਜ਼ ਨੂੰ ਸੁਣਨ ਦੇ ਲਈ, ਉਹਨਾਂ ਦੇ ਗੀਤਾਂ ਨੂੰ ਸੁਣਨ ਦੇ ਲਈ ਵਿਵੇਕ ਓਬਰਾਏ ਪਹੁੰਚਦੇ ਨੇ। ਸੋ ਸਟੇਜ ਤੇ ਬੈਠੇ ਲਖਵਿੰਦਰ ਵਡਾਲੀ ਕਿਸ ਤਰੀਕੇ ਦੇ ਨਾਲ ਵਿਵੇਕ ਓਬਰਾਏ ਨੂੰ ਸਤਿਕਾਰ ਅਤੇ ਪਿਆਰ ਦਿੰਦੇ ਨੇ, ਉਹਨਾਂ ਦਾ ਕਹਿ ਸਕਦੇ ਰਿਸਪੈਕਟ ਕਰਦੇ ਨੇ, ਇਹ ਵੀਡੀਓ ਸਾਫ਼ ਤੌਰ ਤੇ ਦੱਸਦੀ ਹੈ। ਸੋ ਆਓ ਵੇਖਦੇ ਹਾਂ ਅਸੀਂ ਵੀ ਯੂ ਏ ਈ ਦੀ ਇਹ ਖੂਬਸੂਰਤ ਲਖਵਿੰਦਰ ਵਡਾਲੀ ਅਤੇ ਵਿਵੇਕ ਓਬਰਾਏ ਦੀ ਖਾਸ ਮੀਟ। ਤੇ ਹੁਣ ਗੱਲਬਾਤ ਕਰ ਲੈਂਦੇ ਹਾਂ ਗੁਲਾਬ ਸਿੱਧੂ। ਵੈਡਿੰਗ ਸੀਜ਼ਨ ਆ, ਬੈਕ ਟੂ ਬੈਕ ਵਿਆਹ ਚੱਲ ਰਹੇ ਨੇ। ਸੋ ਵਿਆਹਾਂ ਦੇ ਖਾਸ ਮੌਕੇ ਦੇ ਉੱਤੇ ਗੁਲਾਬ ਸਿੱਧੂ ਵੀ ਪਰਫਾਰਮ ਕਰਦੇ ਹੋਏ ਨਜ਼ਰ ਆਏ ਨੇ। ਗੁਲਾਬ ਸਿੱਧੂ ਨੇ ਆਪਣੇ ਗੀਤਾਂ ਦੇ ਨਾਲ ਹਰ ਕਿਸੇ ਨੂੰ ਦੀਵਾਨਾ ਬਣਾਇਆ ਹੈ। ਸੋ ਆਪਣੇ ਬੋਲਾਂ ਦੇ ਨਾਲ ਗੁਲਾਬ ਸਿੱਧੂ ਕਿਸ ਤਰੀਕੇ ਦੇ ਨਾਲ ਸਾਰਿਆਂ ਨੂੰ ਇੰਪ੍ਰੈਸ ਕਰਦੇ ਹੋਏ ਨਜ਼ਰ ਆਏ ਨੇ, ਇਹ ਵੀਡੀਓ ਸਾਫ਼ ਤੌਰ ਤੇ ਦੱਸਦੀ ਹੈ। ਆਪਣੀਆਂ ਬੋਲੀਆਂ ਦੇ ਨਾਲ, ਆਪਣੇ ਗੀਤਾਂ ਦੇ ਨਾਲ, ਆਪਣੀਆਂ ਹੇਕਾਂ ਦੇ ਨਾਲ ਗੁਲਾਬ ਸਿੱਧੂ ਨੇ ਇਸ ਵਿਆਹ ਦੇ ਵਿੱਚ ਕੱਲੇ-ਕੱਲੇ ਸ਼ਖਸ ਨੂੰ ਇੰਪ੍ਰੈਸ ਕੀਤਾ, ਚਾਹੇ ਉਹ ਬੱਚੇ ਨੇ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਨੌਜਵਾਨ ਨੇ। ਸੋ ਗੁਲਾਬ ਸਿੱਧੂ ਦੀ ਆਵਾਜ਼ ਦੇ ਅਸੀਂ ਵੀ ਬਹੁਤ ਦੀਵਾਨੇ ਆ। ਸੋ ਵੇਖ ਲੈਣੇ ਆ ਖੂਬਸੂਰਤ ਵੀਡੀਓ।
ਸੂਹੇ ਵੇ ਚੀਰੇ ਵਾਲਿਆ ਫੁੱਲ ਤੋੜੀ ਦਾ, ਤੇ ਸੂਹੇ ਵੇ ਚੀਰੇ ਵਾਲਿਆ ਫੁੱਲ ਤੋੜੀ ਦਾ, ਤੇ ਰੱਬ ਨੇ ਮੇਲ ਕਰਾਇਆ ਵੇ ਸਾਡੀ ਜੋੜੀ ਦਾ, ਵੇ ਰੱਬ ਨੇ ਮੇਲ ਕਰਾਇਆ ਵੇ ਸਾਡੀ, ਵੇ ਰੱਬ ਨੇ ਮੇਲ ਕਰਾਇਆ ਵੇ ਸਾਡੀ ਜੋੜੀ ਦਾ। ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ। और इस बात का गवाह खुदा, ਖੁਦਾ ਗਵਾਹ। ਤੇਰੇ ਮੇਰੇ ਪਿਆਰ ਕੀ ਬਈ ਬਈ, ਤੇਰੇ ਮੇਰੇ ਪਿਆਰ ਕੀ, ਇਸ ਬਾਰਾਤ ਦਾ ਗਵਾਹ ਖੁਦਾ, ਖੁਦਾ ਗਵਾਹ, ਗਵਾਹ ਖੁਦਾ। ਅਮਰੀਕਾ ਵਾਲਿਓ।
ਤੇਰੀ ਜੋੜੀ ਜੀਵੇ ਓਏ ਬਾਈ, ਤੇਰੀ ਜੋੜੀ ਜੀਵੇ ਓਏ ਬਾਈ, ਤੇਰੀ ਘੋੜੀ ਜੀਵੇ। ਬਾਈ ਤੇਰੀ ਜੋੜੀ ਜੀਵੇ, ਬਾਈ ਤੇਰੀ ਜੋੜੀ ਜੀਵੇ, ਬਾਈ ਤੇਰੀ ਜੋੜੀ ਜੀਵੇ ਓਏ ਬਾਈ, ਤੇਰੀ ਜੋੜੀ ਜੀਵੇ। ਰੱਬ ਕਰੇ ਬਾਈ ਜੋੜੀ ਤੇਰੀ।
ਤੇ ਹੁਣ ਗੱਲ ਕਰ ਲੈਂਦੇ ਜੀ ਖਾਨ ਦੀ। ਜੀ ਖਾਨ ਵੀ ਫਿਲਹਾਲ ਜਿੱਥੇ ਇੱਕ ਪਾਸੇ ਵਿਆਹਾਂ ਦਾ ਮੌਸਮ ਚੱਲ ਰਿਹਾ ਹੈ ਤੇ ਦੂਜੇ ਪਾਸੇ ਮੇਲਿਆਂ ਦੇ ਤਿਉਹਾਰ ਕਹਿ ਸਕਦੇ ਕਿ ਮੇਲੇ ਵੀ ਚੱਲਦੇ ਹੋਏ ਨਜ਼ਰ ਆ ਰਹੇ। ਸੋ ਖਾਸ ਮੇਲਾ ਜਿਹੜਾ ਹੈ ਕਿਸੇ ਖਾਸ ਥਾਂ ਦਾ ਜੀ ਖਾਨ ਨੇ ਅਟੈਂਡ ਕੀਤਾ। ਸੋ ਜੀ ਖਾਨ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਮੇਲੇ ਦੇ ਵਿੱਚ ਰੌਣਕਾਂ ਲਾਈਆਂ ਗਈਆਂ ਨੇ, ਆਓ ਵੇਖ ਲੈਂਦੇ ਹਾਂ। ਇਸ ਤੋਂ ਬਾਅਦ ਜਿੰਨੀਆਂ ਵੀਡੀਓਜ਼ ਰੱਖੀਆਂ ਸਾਰੀਆਂ ਪਲੇ ਕਰ ਦਿਓ।
ਉਹ ਪੈਰ ਲੱਗਣੇ ਕਦੇ ਨਹੀਂ ਖਾਣਾ ਦਿੰਦੀਆਂ ਬੰਦੇ ਦੇ ਰੰਨਾਂ ਚਾਲਾਂ ਵਾਲੀਆਂ। ਉਹ ਸਿਰ ਬਾਪੂ ਦਾ ਚਕਾ ਦੇ ਕਾਦੀ ਯਾਰੀਏ, ਐਸੇ ਪਿਆਰ ਨੂੰ ਸਦਾ ਲਈ ਗੋਲੀ ਮਾਰੀਏ। ਢੀਠ ਬੰਦਿਆਂ ਦੇ ਤੋਂ ਵੀ ਨਹੀਂ ਸਰਕਦੀ, ਜਿੰਨਾ ਮਰਜ਼ੀ ਸਲਾਹਾਂ ਦੇ ਦੇ ਖਾਰੀਏ। ਡਿੱਗੇ ਮੂੰਹ ਤੇ ਮੂੰਹ ਦੁਬਾਰਾ ਨਹੀਂ ਉੱਠਦਾ, ਮੂੰਹ ਤੇ ਮੂੰਹ ਦੁਬਾਰਾ ਨਹੀਂ ਉੱਠਦਾ। ਉਹ ਬੰਦਾ ਉਪਰੀ ਹਵਾ 'ਚ ਜਦੋਂ ਸਾਹ ਲਵੇ, ਲੱਖ ਲਾਹਨਤਾਂ ਲਾਹਨਤਾਂ। ਸ਼ਾਮ ਨਾਲ ਗਈ ਸੀ ਮੈਂ ਮੇਲੇ ਵਿੱਚ, ਸੱਜਣਾ ਨੇ ਦਿੱਤੇ ਸਾਡੇ ਯਾਰੇ ਟੱਪਰਾ ਕੇ। ਉਹ ਕਿਸੇ ਕੰਜਰੇ ਨੇ, ਕਿਸੇ ਕੰਜਰੇ ਨੇ, ਹਾਏ ਕਿਸੇ ਕੰਜਰੇ ਨੇ, ਕਿਸੇ ਕੰਜਰੇ ਨੇ ਨਜ਼ਰ ਲਗਾਈ। ਕਾਲੀ ਗੰਨੀ ਮਿੱਤਰਾਂ ਦੀ ਰੰਗ ਮਿੱਟਦੀ ਨੀ ਬਿਨਾਂ।
ਤੇ ਹੁਣ ਗੱਲ ਕਰ ਲੈਂਦੇ ਹਾਂ ਅਫਸਾਨਾ ਖਾਨ ਦੀ। ਸੋ ਫਿਲਹਾਲ ਅਫਸਾਨਾ ਖਾਨ ਜਿਹੜੀ ਆ ਉਹ ਦੁਬਈ ਦੇ ਵਿੱਚ ਹੈ, ਆਪਣੇ ਪਤੀ ਸਾਜ਼ ਦੇ ਨਾਲ ਦੁਬਈ ਦੀਆਂ ਰੌਣਕਾਂ ਨੂੰ ਇੰਜੋਏ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਫਿਲਹਾਲ ਵੀਡੀਓ ਜਿਹੜੀ ਅਫਸਾਨਾ ਖਾਨ ਦੇ ਵੱਲੋਂ ਸਾਂਝੀ ਕੀਤੀ ਗਈ, ਜਿੱਥੇ ਮੌਜੂਦ ਉਹ ਦੁਬਈ ਦੇ ਲੋਕਾਂ ਨੂੰ ਆਪਣੇ ਗੀਤ ਸੁਣਾਉਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਮਾਲ ਦੇ ਵਿੱਚ ਜਿਹੜੀਆਂ ਕੋਰੀਅਨ ਕੁੜੀਆਂ ਨੇ ਉਹ ਦੁਬਈ ਦੇ ਵਿੱਚ ਅਫਸਾਨਾ ਖਾਨ ਨੂੰ ਦੇਖ ਕੇ ਉਹਨਾਂ ਤੋਂ ਗੀਤ ਗਾਉਣ ਦੀ ਮੰਗ ਕਰਦੀਆਂ ਨੇ। ਸੋ ਅਫਸਾਨਾ ਖਾਨ ਦੇ ਵੱਲੋਂ ਇਹਨਾਂ ਦੋਵਾਂ ਨੂੰ ਗੀਤ ਸੁਣਾਏ ਗਏ ਨੇ। ਸੋ ਸਭ ਤੋਂ ਪਹਿਲਾਂ ਉਹ ਸੁਣਾਂਗੇ ਤੇ ਉਸ ਤੋਂ ਬਾਅਦ ਜਿਹੜੀ ਮਸਤੀ ਅਫਸਾਨਾ ਖਾਨ ਦੇ ਵੱਲੋਂ ਸਾਜ਼ ਦੇ ਨਾਲ ਕੀਤੀ ਗਈ ਹੈ ਉਹ ਵੀ ਵੇਖਦੇ ਹਾਂ।
ਓਏ ਹੋਏ ਹੋਏ। ਅਫਸਾਨਾ ਭੈਣ, ਐਡਾ ਸੋਨੇ ਦਾ ਤੇ ਹੋਣਾ ਹੀ
ਹਾਂਜੀ। ਐਡਾ।
ਤੇ ਕੋ ਸੋਨੇ ਦਾ ਹੋਣਾ ਹੀ।
ਵਾਹ ਜੀ ਵਾਹ।
Thank you ਨਹੀਂ, thank you ਤਾਂ ਤਾਂ ਕਵੇਂ ਜੇ ਮੈਂ ਇੱਥੇ ਨਾ ਹੋਵੇ। ਦੇਣਾ ਕੁਦਰਤ ਨੇ ਹੈ, ਆ, ਸ਼ੁਕਰ ਮਹਾਰਾਜ ਦਾ ਕਰਨਾ ਹੈ।
ਸਰ ਉੱਧਰ ਦੇਖੋ।
ਵਾਹ ਜੀ। ਉਹ ਭਾਈ, ਐਡਾ ਸੋਨੇ ਦਾ ਵੀਰ ਦਿੱਤਾ ਤੇ ਵੀ ਕਮਾਲ ਆ।
Thank you.
God bless you always.
Thank you, I love you.
Always, always. ਮੈਂ ਦੀਦੀ ਤੈਨੂੰ ਜੈਨੂੰ ਦੱਸਦਾ।
ਖੁਦਾਈ ਵੇ ਹੈ ਅੱਖੀਆਂ ਮਿਲਾ ਕੇ ਚਲਾ, तारे हैं बाराती, चांदनी है ये बारात, सातों फेरे होंगे अब हाथों में लेके हाथ, सातों फेरे होंगे अब हाथों में लेके हाथ, ओ जीवन साथी हम दिया और बाती हम। Thank you.
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।